ਜੋ ਕਿ ਸਾਡੇ ਪਿੰਡ ਦੀ, ਆਪਣੇ ਪਿੰਡ ਦੀ ਮੈਂ ਵਿਚਾਰ ਰੱਖ ਰਿਹਾ ਹਾਂ ਕਿ ਸਾਡੇ ਪਿੰਡ ਦੇ ਵਿੱਚ ਅੱਜ ਤੱਕ ਕੋਈ ਵੀ ਮਕਾਨ ਦੀ ਗ੍ਰਾਂਟ ਨਹੀਂ ਮਿਲੀ। ਕਈ ਇਹੋ ਜਿਹੇ ਗਰੀਬ, ਪਰ ਮੈਂ ਇਹ ਗੁਜ਼ਾਰਿਸ਼ ਕਰਦਾ ਹਾਂ ਕਿ ਸਾਡੇ ਪਿੰਡ ਦੀਆਂ ਇਹ ਮੁਸ਼ਕਲਾਂ ਪੂਰੀਆਂ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਹਿਣਾ ਚਾਹਾਂ ਕਿ ਜੇ ਉਸ ਮੈਡਮ ਦੀ ਮਦਦ ਆਪਾਂ
मैं प्रिंसिपल मंजू दीदी, हिंदुस्तानी अवाम मोर्चा से स्टेट प्रेसिडेंट महिला विंग। आज जो हमारी यहाँ मीटिंग हुई है वो बहुत अच्छी मीटिंग थी और उस मीटिंग में काफ़ी मुश्किलें हमारे सामने आई हैं कि जिसमें पता चला कि जो स्टेट की सरकार है वो लोगों तक सहूलियत नहीं पहुंचा पा रही है। जैसे कि जो केंद्र से स्कीम आती है स्टेट के पास, वो तक लोगों को नहीं मिल रही है, क्योंकि यहाँ पे काफ़ी बीबियों का पता चला कि मनरेगा के अधीन उनको काम तो कराया जाता है, लेकिन उनको सिर्फ पंद्रह दिन काम करा के छः दिन की तनख्वाह मिलती है। ये चीज़ बहुत नालायकी है स्टेट की गवर्नमेंट की। तो इन चीज़ों को ख़त्म करने के लिए हमारी सरकार, हमारी जो पार्टी है वो पहल के आधार पर काम करेगी। और सुखविंदर सिंह जी को यहाँ का यूथ का प्रेसिडेंट लगाया गया है, जिले का प्रेसिडेंट लगाया गया है हिंदुस्तानी अवाम मोर्चा से।
ਮੇਰਾ ਨਾਮ ਸੁਖਵਿੰਦਰ ਕੌਰ, ਅ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਪਿੰਡ ਸਭਰਾਵਾ। ਹਾਂਜੀ, ਅਸੀਂ ਇੱਥੇ ਅੱਜ ਨਰੇਗਾ ਦੇ ਤਹਿਤ ਇਕੱਠੇ ਹੋਏ ਸੀਗੇ, ਜਿਹਦੇ ਵਿੱਚ ਇਹ ਮੁਸ਼ਕਲਾਂ ਆਈਆਂ ਵਾ ਵੀ ਕੰਮ ਕੋਈ ਹੋਰ ਕਰਦਾ, ਪੈਸੇ ਕਈਆਂ ਨੂੰ ਮਿਲ ਜਾਂਦੇ ਆ ਜੀ। ਇਹਦੀ ਬੜਿਆਂ ਹੀ ਪਿੰਡਾਂ ਦੀ ਇਹ ਮੁਸ਼ਕਲ ਆ ਜੀ। ਤੇ ਜਿਹੜਾ ਕੰਮ ਕਰਦਾ ਪੈਸੇ ਉਹਨੂੰ ਮਿਲਣੇ ਚਾਹੀਦੇ ਆ, ਦੂਸਰੇ ਨੂੰ ਨਹੀਂ ਮਿਲਣੇ ਚਾਹੀਦੇ। ਜਿਹੜੇ ਲੋਕ ਗਲਤ ਪੈਸੇ ਲੈਂਦੇ ਆ, ਵੀ ਸਭ ਨੂੰ ਚਾਹੀਦਾ ਉਹਨਾਂ ਤੇ ਕਾਰਵਾਈ ਕਰੇ, ਉਹਨਾਂ ਦੀ ਪਹੁੰਚਣ ਕਰੇ, ਉਹਨਾਂ ਦੀ ਇਨਕੁਆਰੀ ਕਰੇ। ਮੈਂ ਮਹਿਲਾ ਵਿੰਗ ਦੀ ਪ੍ਰਧਾਨ ਹਾਂ ਤਰਨਤਾਰਨ ਜ਼ਿਲ੍ਹੇ ਦੀ, ਔਰ ਮੈਨੂੰ ਇੱਥੋਂ ਦਾ ਪਤਾ ਲੱਗਾ ਸੀ, ਮੈਂ ਇੱਥੇ ਮੀਟਿੰਗ ਰੱਖੀ, ਸਰ ਜੀ ਹੁਣਾਂ ਨੂੰ ਬੁਲਾਇਆ ਤੇ ਅਸੀਂ ਜੋ ਵੀ ਅੱਗੇ ਤੋਂ ਇੱਥੇ ਮੁਸ਼ਕਲ ਹੋਊਗੀ ਉਹਦੇ ਵਿੱਚ ਖੜੇ ਹੋਵਾਂਗੇ ਜੀ।
ਅ, ਅਸੀਂ ਜਲਦੀ ਆਪਣਾ ਡੈਪੂਟੇਸ਼ਨ ਲੈ ਕੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨਾਲ ਮੁਲਾਕਾਤ ਕਰਾਂਗੇ। ਜਿਨ੍ਹਾਂ ਦੇ ਘਰ ਟੁੱਟੇ ਹੋਏ ਨੇ, ਗਾਡਰ ਬਾਲੇ ਨੇ ਜਾਂ ਘਰ ਦੇ ਵਿੱਚ ਛੱਤ ਹੈ ਹੀ ਨਹੀਂ ਜਾਂ ਬੇਘਰੇ ਲੋਕ ਨੇ, ਉਹਨਾਂ ਦੇ ਵਾਸਤੇ ਅਸੀਂ ਡੀਸੀ ਸਾਹਿਬ ਨੂੰ ਤੇ ਮਨਰੇਗਾ ਦੇ ਵਿੱਚ ਜਿਹੜੀਆਂ ਸਮੱਸਿਆਵਾਂ, ਪੈਸੇ ਕਿਤੇ ਜਾਂਦੇ ਨੇ, ਮਿਹਨਤ ਕੋਈ ਲੇਬਰ ਕੋਈ ਹੋਰ ਕਰਦਾ, ਇਹ ਸਾਰੀਆਂ ਸਮੱਸਿਆ ਲੈ ਕੇ ਡੀਸੀ ਸਾਹਿਬ ਕੋਲ ਜਾਵਾਂਗੇ। ਜੇ ਉਹਨਾਂ ਦਾ ਪੰਦਰਾਂ ਦਿਨਾਂ ਦੇ ਵਿੱਚ ਹੱਲ ਨਾ ਹੋਇਆ ਤਾਂ ਸਾਡੇ ਮੈਡਮ ਪ੍ਰਿੰਸੀਪਲ ਮੰਜੂ ਜੀ ਤੇ ਸੁਖਵਿੰਦਰ ਕੌਰ, ਸਾਡੇ ਲੇਡੀਜ਼ ਵਿੰਗ ਦਾ ਜਿਹੜਾ ਮੋਰਚਾ, ਉਹਨਾਂ ਦੇ ਦਫ਼ਤਰ ਦੇ ਬਾਹਰ ਧਰਨੇ ਤੇ ਬੈਠੂਗਾ।
ਮੇਰਾ ਨਾ ਮੇਰਾ ਨਾਂ ਗੁਰਵੇਲ ਸਿੰਘ ਨਿਹੰਗ ਸਿੰਘ।
ਇਹ ਜੀ ਬੜਿਆਂ ਬੁਲਾਰਿਆਂ ਨੇ ਮੁਸ਼ਕਲਾਂ ਦੱਸੀਆਂ ਤੁਹਾਨੂੰ, ਤਾਂ ਵੀ ਤੁਹਾਨੂੰ ਉਹ ਦੱਸਣੀ ਆ ਜੋ ਪਿੰਡ ਦੇ ਹਾਲਾਤ ਨੇ। ਆਮ ਦੇ ਵੀਰਾਂ ਸਾਡਿਆਂ ਦੀਆਂ ਘਰ ਦੇ ਥ- ਜਗ੍ਹਾ ਵੀ ਨਹੀਂ ਹੈਗੀ, ਲੋ ਲੋ ਡੰਗਰ ਰੱਖੇ ਤੇ ਉੱਥੇ ਛਿੱਟਾਂ ਪੈਂਦੀਆਂ, ਉੱਥੇ ਅੰਨ ਪਾਣੀ ਕਰਦੇ ਆ। ਉਸ ਤੋਂ ਬਾਅਦ ਜਿਹੜੀ ਆ ਨਰੇਗਾ ਦੀ ਗੱਲ ਆ, ਨਰੇਗਾ ਦੇ ਜਿਹੜੇ ਸਰਪੰਚ ਨੇ, ਸਰਪੰਚਾਂ ਬਾਰੇ ਮੈਂ ਲੱਗਾ ਗੱਲ ਕਰਨ, ਖੋਲ ਕੇ ਕਰਨ ਲੱਗਾ, ਡਰ ਨਹੀਂ ਮੈਨੂੰ ਕਿਸੇ ਦਾ। ਜਿਹੜੇ ਸਰਪੰਚ ਨੇ ਇਹ ਆਪਣੇ ਜੀਆਂ ਦੇ ਪੈਸੇ ਪਵਾਉਂਦੇ ਨੇ, ਕੰਮ ਅਸੀਂ ਕਰਦੇ ਆ ਤੇ ਪੈਸੇ ਇਹ ਲੈਂਦੇ ਨੇ। ਆਹ ਵੇਖਿਆ ਮੈਂ ਪਿੰਡ ਦੇ ਵਿੱਚ, ਮੇਰਾ ਕਈ ਨਾਲ ਬਹਿਸ ਹੀ ਹੋਈ ਆ ਵੀ ਤੁਸੀਂ ਕੰਮ ਅਸੀਂ ਕਰਦੇ ਆ, ਪੈਸੇ ਤੁਸੀਂ ਲੈਂਦੇ ਜੇ, ਇਹ ਕਿਉਂ ਲੈਂਦੇ ਜੀ? ਪਰ ਉਹ ਥੋੜ੍ਹੇ ਕਲਮ ਕਲਮ ਮਾਰ ਜਾਂਦੇ ਉਹਨਾਂ ਨੂੰ ਜਿਹੜੇ ਪੜ੍ਹੇ ਲਿਖੇ ਹੁੰਦੇ ਆ, ਅਸੀਂ ਅਨਪੜ੍ਹ ਹੁੰਦੇ ਆ। ਤੇ ਹੋਰ ਵੀਰ ਜੀ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।
ਅ, ਮੈਂ ਜੇਕੇ ਸਿੰਘ, ਸਟੇਟ ਪ੍ਰੈਜ਼ੀਡੈਂਟ, ਹਿੰਦੁਸਤਾਨੀ ਅਵਾਮ ਮੋਰਚਾ ਵੱਲੋਂ ਅੱਜ ਸਾਡੀ ਜਿਹੜੀ ਮੀਟਿੰਗ ਹੈ ਅ- ਅੰਮ੍ਰਿਤਸਰ ਦੇ ਵਿੱਚ ਅਜਨਾਲਾ ਦੇ ਵਿੱਚ ਹੋਈ ਹੈ ਤੇ ਜਿਹਦਾ ਮੁੱਖ ਏਜੰਡਾ ਇਹ ਸੀ ਕਿ ਅ, ਮ, ਅ, ਸਾਡੇ ਕੈਬਨਿਟ ਮੰਤਰੀ ਭਾਰਤ ਸਰਕਾਰ ਦੇ ਵਿੱਚ ਜੀਤਨ ਰਾਮ ਮਾਂਝੀ ਜੀ ਦੀਆਂ ਜੋ ਐਮਐਸਐਮਈ ਡਿਪਾਰਟਮੈਂਟ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਾਉਣੀਆਂ, ਲੋਕਾਂ ਜਿਹੜੇ ਬੇਰੁਜ਼ਗਾਰ ਲੋਕ ਨੇ ਉਹਨਾਂ ਨੂੰ ਰੁਜ਼ਗਾਰ ਦਿਵਾਉਣਾ ਤੇ ਜਿਹੜੇ ਸੈਲਫ ਹੈਲਪ ਗਰੁੱਪ ਬਣਾ ਕੇ ਉਹਨਾਂ ਦੀ ਅ, ਮਦਦ ਕਰਨਾ। ਅਸੀਂ ਸਿਰੇ ਤੋਂ ਕੰਡੈਮ ਕਰਦੇ ਹਾਂ ਕਿ ਨਰੇਗਾ ਤੇ ਮਨਰੇਗਾ ਜਿਹੜੀਆਂ ਸਕੀਮਾਂ, ਇਹ ਮਿਸ਼ਨ ਬੰਦ ਕਰਨੇ ਚਾਹੀਦੇ ਨੇ। ਇਹਨਾਂ ਦੀ ਥਾਂ ਤੇ ਹਰ ਪਰਿਵਾਰ ਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ। ਤੇ ਅਸੀਂ ਅੱਜ ਇੱਕ ਤੈਅ ਕੀਤਾ, ਕਿਉਂਕਿ ਇੱਥੇ ਚਾਲੀ ਪਿੰਡਾਂ ਦੀ ਮੀਟਿੰਗ ਸੀ, ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਰੰਗਰੇਟੇ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਵਾਂਗੇ ਤੇ ਉਹ ਤੋਂ ਬਾਅਦ ਦੋ ਡਿਪਟੀ ਸੀਐਮ ਬਣਾਵਾਂਗੇ, ਜਿਹਦੇ ਵਾਸਤੇ ਪੂਰੇ ਪੰਜਾਬ ਤੇ ਦੋ ਸਾਲ ਲਾ ਕੇ ਅਸੀਂ ਮਿਹਨਤ ਕਰਾਂਗੇ। ਇੱਕ ਸੌ ਸਤਾਰਾਂ ਦੀ ਇੱਕ ਸੌ ਸਤਾਰਾਂ ਸੀਟਾਂ ਤੇ ਚੋਣ ਲੜੀ ਜਾਵੇਗੀ ਅਤੇ ਉਹਦੇ ਨਾਲ ਤੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਰੰਗਰੇਟਾ ਹੋਣਾ ਚਾਹੀਦਾ ਹੈ ਤੇ ਉਹਦੇ ਨਾਲ ਡਿਪਟੀ ਸੀਐਮ ਇੱਕ ਹਿੰਦੂ ਚਿਹਰਾ ਹੋਣਾ ਚਾਹੀਦਾ ਹੈ। ਅਸੀਂ ਬਣਾਵਾਂਗੇ। ਸਾਡੇ ਕੋਲ ਹਿੰਦੂ ਨੇ, ਪਦਮ ਕਿਸ਼ੋਰ ਜੀ, ਤਰਨ ਤਾਰਨ ਦੇ ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ, ਉਹ ਵੀ ਆਏ ਨੇ। ਬਾਕੀ ਸਾਰੇ ਟੀਮ ਆ, ਜਗਤਾਰ ਸਿੰਘ ਜੀ ਆ, ਸੁਖਵਿੰਦਰ ਕੌਰ ਜੀ। ਅਸੀਂ ਜ਼ਮੀਨੀ ਲੋਕ ਹਾਂ। ਪੰਜ ਹਜ਼ਾਰ ਸਾਲਾਂ ਤੋਂ ਜਿਹੜਾ ਤਸ਼ੱਦਦ ਹੁੰਦਾ ਆਇਆ, ਉਹਨੂੰ ਅਸੀਂ ਖਤਮ ਕਰਕੇ, ਰਜਵਾੜਾ ਸ਼ਾਹੀ ਖਤਮ ਕਰਕੇ ਜ਼ਮੀਨ ਤੇ ਬੈਠੇ ਆਮ ਲੋਕਾਂ ਨੂੰ, ਕਿਉਂਕਿ ਇਹ ਜਿਹੜੀਆਂ ਸਮੱਸਿਆਵਾਂ ਨੇ ਪੰਜਾਬ 'ਚ, ਕਹਿੰਦੇ ਚਿੱਟੇ ਦੀ ਪ੍ਰੋਬਲਮ ਹੈ, ਨਸ਼ੇ ਦੀ ਪ੍ਰੋਬਲਮ ਹੈ, ਇਹ ਇਹ ਸਾਰੀਆਂ ਬੇਰੁਜ਼ਗਾਰ ਹੋਣ ਕਰਕੇ ਹੁੰਦੀਆਂ ਨੇ। ਜਦੋਂ ਬੰਦਾ ਬੇਰੁਜ਼ਗਾਰ ਹੋਊਗਾ ਤਾਂ ਗਲਤ ਕੰਮ ਕਰੂਗਾ। ਟਰਾਂਸਫਾਰਮਰ ਬਿਜਲੀ ਦੇ ਚੜ੍ਹ ਕੇ ਉਹ- ਉਹਦੇ ਵਿੱਚੋਂ ਸਮਾਨ ਕੱਢ ਕੇ ਲੈ ਜਾਂਦੇ ਨੇ, ਨਸ਼ੇ 'ਚ ਧੁੱਤ ਹੁੰਦੇ ਨੇ। ਤੇ ਜਿਹੜੀਆਂ ਸਾਰੀਆਂ ਸਮੱਸਿਆਵਾਂ ਨੇ, ਸਾਡਾ ਪੰਜਾਬ ਦਾ ਨੌਜਵਾਨ ਵਿਦੇਸ਼ਾਂ 'ਚ ਜਾ ਰਿਹਾ, ਜਦ ਕਿ ਪੰਜਾਬ 'ਚ ਸਭ ਤੋਂ ਵੱਧ ਰੁਜ਼ਗਾਰ ਨੇ, ਪੰਜਾਬ ਦੇ ਵਿੱਚ ਸਭ ਤੋਂ ਵੱਧ ਸਬਜ਼ੀਆਂ, ਸਭ ਤੋਂ ਵੱਧ ਫਲ, ਸਭ ਤੋਂ ਵਧੀਆ ਨੁਹਾਰ ਪੰਜਾਬ ਦੀ, ਸਾਰੇ ਮੌਸਮ ਪੰਜਾਬ 'ਚ ਨੇ। ਤੇ ਅਸੀਂ ਚਾਹੁੰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਜਦੋਂ ਇੱਕ ਬੰਦਾ ਨੱਚਣ ਗਾਉਣ ਵਾਲਾ ਕਮੇਡੀਅਨ, ਮਿਹਨਤੀ ਬੰਦਾ, ਚਾਹੇ ਜਿੱਦਾਂ ਦਾ ਵੀ ਹੈ, ਸਮਝਦਾਰ ਹੈ, ਇੰਟੈਲੀਜੈਂਟ ਹੈ, ਮੰਨਦੇ ਹਾਂ, ਉਹ ਕਰ ਸਕਦਾ, ਤੇ ਸਾਡੇ ਸਮਾਜ ਦੇ ਲੋਕ ਜਿਹੜੇ ਪੰਜ ਹਜ਼ਾਰ ਸਾਲਾਂ ਤੋਂ ਗੁਲਾਮੀ ਦੀਆਂ ਜੰਜੀਰਾਂ 'ਚ ਬੱਝੇ ਹੋਏ ਨੇ, ਉਹਨਾਂ ਨੂੰ ਅਸੀਂ ਗੁਲਾਮੀ ਦੀ ਜੰਜੀਰਾਂ ਤੋਂ ਕੱਢ ਕੇ ਆਪਣਾ ਰੰਗਰੇਟੇ ਨੂੰ ਮੁੱਖ ਮੰਤਰੀ ਬਣਾਉਣ ਦਾ ਅੱਜ ਤੋਂ ਅਸੀਂ ਐਲਾਨ ਕਰਦੇ ਹਾਂ।
ਸਤਿ ਸ੍ਰੀ ਅਕਾਲ।
ਅ, ਸਾਡੇ ਇੱਥੇ ਮੁਸ਼ਕਲਾਂ ਆਈਆਂ ਨੇ, ਜਿਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦਾ ਪੂ- ਪੂਰਨ ਤੌਰ ਤੇ ਨਲਾਇਕੀ ਹੈ। ਲੋਕਾਂ ਦੇ ਘਰਾਂ ਘਰਾਂ ਦੇ ਵਿੱਚ ਛੱਤ ਪਾਉਣ ਵਾਸਤੇ ਕੇਂਦਰ ਸਰਕਾਰ ਤੇ ਸਟੇਟ ਗਵਰਨਮੈਂਟ ਦੀਆਂ ਸਕੀਮਾਂ ਤਹਿਤ ਉਹਨਾਂ ਦੇ ਗਾਡਰ ਬਾਲੇ ਹਟਾ ਕੇ ਲੈਂਟਰ ਪਵਾਏ ਜਾਂਦੇ ਨੇ। ਅ, ਮਨਰੇਗਾ ਦੀ ਸਕੀਮ ਹੈ, ਰਾਸ਼ਨ ਦੀ ਸਕੀਮ ਹੈ, ਬਹੁਤ ਸਾਰੀਆਂ ਸਕੀਮਾਂ ਆਉਂਦੀਆਂ ਨੇ ਪਰ ਲੋਕਾਂ ਤੱਕ ਨਹੀਂ ਪਹੁੰਚਦੀਆਂ। ਗਲੀਆਂ, ਨਾਲੀਆਂ, ਸੀਵਰੇਜ, ਸੜਕਾਂ ਦਾ ਬਦਹਾਲ ਸਥਿਤੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਜਦੋਂ ਸਰਕਾਰ, ਭਾਰਤ ਦੀ ਸਰਕਾਰ ਸਾਡੀ ਹੈ, ਤੇ ਅਸੀਂ ਹੁਣ ਪੰਜਾਬ ਦੇ ਵਿੱਚ ਵੀ ਸਰਕਾਰ ਬਣਾਵਾਂਗੇ। ਤੋਂ ਪਹਿਲਾਂ ਵੀ ਅਸੀਂ ਇਹ ਕੰਮ ਜ਼ਿਲ੍ਹਾ ਪ੍ਰਸ਼ਾਸਨ ਦੇ ਤੌਰ ਤੇ ਪ੍ਰਸ਼ਾਸਨ ਦੇ ਵਿੱਚ ਜਾ ਕੇ ਚੱਕਾਂਗੇ। ਡਿਪਟੀ ਕਮਿਸ਼ਨਰ ਤੋਂ, ਐਸਡੀਐਮ ਤੋਂ, ਤਹਿਸੀਲਦਾਰ ਤੋਂ ਆਹ ਸਮੱਸਿਆਵਾਂ ਦਾ ਨਿਵਾਰਨ ਹੱਲ ਕਰਵਾ ਕੇ ਅਸੀਂ ਰਹਾਂਗੇ। ਨੂੰ ਕੋਈ ਲਿਖਤੀ ਕੰਪਲੇਂਟ ਜ਼ਰੂਰ ਮਿਲੂਗੀ, ਜਿਹੜੀਆਂ ਮਿਲਣਗੀਆਂ ਅਸੀਂ ਦੱਸਤਾ। ਅੱਜ ਅਸੀਂ ਫੂਡ ਸਪਲਾਈ ਡਿਪਾਰਟਮੈਂਟ ਨੂੰ ਕਹਿ ਕੇ, ਅ, ਸ- ਪੱਤਰਕਾਰ ਸਾਹਿਬ, ਅਸੀਂ ਅਸੀਂ ਸਮਝਦੇ ਹਾਂ, ਅਸੀਂ ਜਾਣਦੇ ਹਾਂ ਕਿ ਜਦੋਂ ਅਸੀਂ ਮਿਹਨਤ ਕਰ ਕੰਮ ਕਰਦੇ ਹਾਂ ਤੇ ਉਹਨਾਂ ਦੀ ਡਿਊਟੀ ਹੈ, ਜਿਹੜੇ ਸਰਕਾਰੀ ਤਨਖਾਹ ਲੈਂਦੇ ਨੇ, ਪਬਲਿਕ ਦੇ ਆਵਾਮ ਦੇ ਪੈਸੇ ਤੋਂ ਤਨਖਾਹ ਲੈਂਦੇ ਨੇ, ਉਹਨਾਂ ਦੀ ਡਿਊਟੀ ਕਰ ਉਹਨਾਂ ਦੀ ਡਿਊਟੀ ਹੈ ਉਹ ਹੱਲ ਕਰਨੀਆਂ ਚਾਹੀਦੀਆਂ ਨੇ, ਪਰ ਉਹ ਕਰਦੇ ਨੇ। ਅਸੀਂ ਹੱਲ ਕਰਵਾ ਕੇ ਇਹਨਾਂ ਦਾ ਇਨਸਾਫ ਦਿਵਾਵਾਂਗੇ।